ਸਿੰਦੂ ਕੌਸਲ ਨੇ ਵੀ ਤਰਵਾ, ਬਾਈ ਮੈਨੂੰ ਪਰਵਦਾ ਨਹੀਂ। ਮੈਂ ਉਹਦਾ ਲਈ ਪਿਆਰ ਹਮੇਸ਼ਾ ਭੇਜਦਾ ਭਾਈ। ਜਿਹੜਾ ਕਹਿਣ ਦੀ ਲੋੜ ਨਹੀਂ। ਮੈਂ ਅਮਰੀਕਾ ਸੀ, ਵੱਡਾ ਮੁੰਡਾ ਦੀ ਗੱਲ ਹੋਈ ਹੈ। ਤੇ ਮੈਂ ਜੈਸਨ ਦੇ ਇੱਥੇ ਆਇਆ ਹਾਂ ਇੰਡੀਆ। 33 ਜਨਮ ਉਹਨਾਂ ਦੇ ਘਰੇ ਸੀ। ਪਰ ਮੈਨੂੰ ਆਦਤ ਨਹੀਂ ਫੋਟੋ ਮਾ ਪਾਉਣ ਦੀ। ਜੇ ਮੈਂ ਕਿਸੇ ਦੇ ਦੋਸਤ ਸ਼ਰੀਕ ਹੋਇਆ ਮੈਨੂੰ ਪਤਾ ਉਹ ਦਰਦ ਨਹੀਂ ਉਹਦੇ ਮਾਪੇ ਦਾ ਵਾਕ ਹੀ ਨਹੀਂ ਆ ਬਾਬਾ ਇਹ ਜਿੰਦਗੀ ਗੱਲਾਂ ਨੂੰ ਨਾ ਬਹੁਤ ਸੈਂਸਟਿਵ ਨੇ ਇਹ ਸੈਂਸਟਿਵ ਨੇ ਬਾਤਾਂ ਦਾ ਬਤੰਗੜ ਬਣ ਜਾਂਦਾ ਪਰ ਇਹ ਗੱਲ ਇਹ ਧਰਮ ਦੀ ਸਟੈਂਡ ਲ ਇਕੰਦਰ ਖਾਨ ਦਾ ਨਹੀਂ ਹੈ ਇੱਥੇ ਜੋ ਬੋਲਾਂਗੇ ਇੱਥੋਂ ਬੋਲਾਂਗੇ ਜਬ ਤੱਕ ਜੀਏ ਬਾਬਾ ਕਿਸੇ ਦਾ ਵੀ ਪੁੱਤ ਜਾਂਦਾ ਨਾ ਉੱਥੇ ਤਾਂ ਜਾ ਜਾ ਕੇ ਟਰੈਕਟਰਾਂ ਦਾ ਫੋਟ ਮੱਖ ਝਾ ਕੇ ਅਗਲਾ ਐ ਪਾਉਂਦਾ ਵੀ ਲੋ ਜੀ ਮੈਂ ਨਹੀਂ ਪਿਛਲਾ ਮਹੀਨਾ ਤਾ ਰੋਟੀ ਖਾਦੀ ਨਹੀਂ ਬਾਬਾ ਪਹਿਲਾਂ ਹੀ ਕਹਿ ਗਿਆ ਜਬ ਤੱਕ ਜੀਏ ਮਾਤਾ ਰੋਏ ਬਹਿਣ ਰੋਏ ਦਸ ਮਾਸਾ ਰਹੇ ਤੇਰਾ ਦਿਨ ਤੱਕ ਪਰੀਆ ਰੋਏ ਫੇਰ ਕਰੇ ਕਰਵਾਸਾ ਉਹ ਕੱਲੀ ਮਾਂ ਐ ਬਾਬਾ ਉਹ ਉਹ ਦੋਨੇ ਜੀਵ ਉਦਦੇ ਦੇ ਰੋਜ਼ ਮਰਦੇ ਹੋਰ ਰੋਜ਼ ਮਰਦੇ ਆ ਔਰ ਕੱਲੇ ਸਿੱਧੂ ਦੀ ਬਾਤ ਨਹੀਂ ਐ ਇਹ ਸੋ ਕਿਸੇ ਦਾ ਵੀ ਨਹੀਂ ਤੇ ਫਤਲੰਦ ਹੈ ਸਾਰੇ ਉਹਦੇ ਆਂਦਰਾਂ ਦਾ ਟੁਕੜੇ ਆ ਆਪਾਂ ਅਰਦਾਸ ਕਰ ਸਕਦੇ ਆ ਉਸ ਮੈਂ ਤਾਂ ਉਦੋਂ ਤੋਂ ਹੀ ਜਦੋਂ ਵੀ ਇਦਾਂ ਦਾ ਭਰਾ ਕੋਈ ਕਹਿੰਦਾ ਵੀ ਯਾਰ ਬੋਲ ਉਹਦੇ ਬਾਰੇ ਮੈਂ ਕੋਈ ਗੱਲ ਕਹਿਣਾ ਹੁੰਦਾ ਛੇ ਨਾ ਨਾ ਕਰੋ ਪੰਜਾਬ ਵਾਲਿਓ ਛੇ ਨਾ ਨਾ ਕਰੋ ਜਿਹਦਾ ਜਿੰਨੇ ਆ ਅਗਲੇ ਦਾ ਘਰੇ ਜਾ ਕੇ ਸੱਚ ਬਿਆਨ ਕਰਿਆ ਕਰੋ ਵੀ ਭਾਈ ਉਸ ਮੁੰਡੇ ਦੇ ਇੰਨੇ ਹੀ ਸਾਥ ਸੀ ਹਰ ਆਪਾਂ ਕਿਹੜੇ ਮੂੰਹ ਨਾਲ ਮਾਈਕ 'ਚ ਬੋਲਦੇ ਆ ਇਹ ਉਹਦੇ ਬਖਸ਼ੇ ਸਾਂ ਜਿੰਨੇ ਬਖਸ਼ਦਾ ਉਸ ਮੁੰਡੇ ਨੂੰ ਕਿਉਂ ਨਹੀਂ ਬਚਿਆ ਜੇ ਸੁੱਖ ਦੀ ਗੱਲ ਕਰਨੀ ਆ ਐ ਉਹਦੀ ਮਾਤਾ ਨੂੰ ਇਹ ਕਹ ਕੇ ਆਇਆ ਸੀ ਮਾ ਮਾਤਾ ਦੁਨੀਆ ਆਉਗੀ ਐ ਤੇ ਫੋਟੋ ਮਾਰ ਕੇ ਆਉਗੀ ਕਈ ਦਿਨੋਂ ਰੋਕੇ ਵੀ ਜਾਣਗੇ ਇਹ ਵੀ ਨਹੀਂ ਕਿ ਕੋ ਪਿਆਰ ਕਰਨ ਵਾਲੇ ਵੀ ਦਿਨੋਂ ਰੋਕੇ ਵੀ ਜਾਣਗੇ ਪਰ ਤੇਰਾ ਇੱਕੋ ਹੀ ਸਹਾਰਾ ਐ ਸਵੇਰੇ ਉਹ ਸੱਚੇ ਪਾਤਸ਼ਾਹ ਤੜਕੇ ਉੱਠ ਕੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲੈ ਕਰ ਤੇ ਕੀਰਤਨ ਸੋਲੇ ਤੱਕ ਨੱਬ ਜਾ ਉਹ ਹੀ ਚਾਹੁੰਦੇ ਹੋ ਇਹ ਤੇ ਦੁਨੀਆ ਦੇ ਕੋਈ ਹੋਰ ਸਹਾਰਾ ਨਹੀਂ ਐ ਜਿਹੜੀ ਤੈਨੂੰ ਸਟੇਬਲ ਕਰਦੇ ਉਈ ਹੋਰ ਸੈਦ ਹੀ ਆਸੀ ਜਿਹੜੀ ਸਟੇਬਲ ਕਰਦੇ ਸੋ ਅਸੀਂ ਬਾਹਲਾ ਜਿਤਾਉਂਦੇ ਨਹੀਂ ਬਾਈ ਪਰ ਹਰ ਰੋਜ਼ ਸਰਬਤ ਦਾ ਭਲੇ ਚ ਹਾਦੀ ਦੀ ਪੈਰ ਚ ਸਾਰੇ ਆ ਜਾਂਦੇ ਬਾਬਾ ਜਦੋਂ ਕਈ ਦਾ ਨਾਮ ਆਲਕਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਰੇ ਸਰਬਤ ਦਾ ਭਲਾ ਉਹਦੇ ਚ ਆਪਣਾ ਸਿੱਧੂ ਵੀ ਆਉਂਦਾ